ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਜੀ ਪਟਿਆਲਾ ਸਲਵਾਰ ਦੀ ਕਟਿੰਗ ਕਰਨ। ਕੱਪੜੇ ਨੂੰ ਆਪਾਂ ਫੋਲਡ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਪੱਟ ਲਵਾਂਗੇ 12.5 ਇੰਚ।
ਹੈਲੋ। ਆ ਗਿਆ।
ਹਾਂਜੀ, ਆਪਾਂ ਇਹਨਾਂ ਨੂੰ ਕਟਿੰਗ ਕਰ ਲਾਂਗੇ। ਬੈਲਟ ਹੈਗੀ ਆ 23 ਤਿਆਰ, ਆਪਾਂ ਰੱਖਾਂਗੇ 24।
ਮੈਂ ਸਨੀ ਨੂੰ ਫੜਾ ਕੇ।
ਦੋਨਾਂ ਸਾਈਡਾਂ ਤੋਂ ਹਾਫ ਹਾਫ ਆ ਜਾਊਗਾ ਬੈਲਟ 'ਚ। ਹੁਣ ਆਪਾਂ ਕਰਾਂਗੇ ਕਟਿੰਗ। ਇਧਰੋਂ ਆਪਾਂ ਲਵਾਂਗੇ 1.5 ਇੰਚ, ਇਦਾਂ ਹੀ ਉਧਰਲੀ ਸਾਈਡ ਤੋਂ। ਇਹਨੂੰ ਆਪਾਂ ਇੰਚ ਟੇਪ ਰੱਖ ਕੇ ਇਹਦੇ ਨਾਲ ਮਿਲਾ ਦਾਂਗੇ। ਕਰਾਂਗੇ ਕਟਿੰਗ। ਇਹਦੇ ਵਿੱਚੋਂ ਆਪਾਂ ਝੋਲੀ ਕੱਢਾਂਗੇ 10 ਇੰਚ। ਹੁਣ ਆਪਾਂ ਕਟਿੰਗ ਕਰ ਦਾਂਗੇ, ਐਕਸਟਰਾ ਕੱਪੜਾ ਲਾਹ ਦਾਂਗੇ। ਲਓ ਜੀ, ਆਪਣੀ ਸਲਵਾਰ ਜੀ ਪੂਰੀ ਰੈਡੀ ਹੋ ਗਈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ।